ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਕਹਿੰਦੇ ਸਨ ਕਿ ਚੰਗਾ ਸਰੋਤਾ ਬਣਨਾ ਵੀ ਉਸ ਅਕਾਲ ਪੁਰਖ ਦੀ ਮਿਹਰ ਦੇ ਨਾਲ ਹੀ ਹੈ, ਕਿਉਂਕਿ ਆਪਾਂ ਹਰ ਰੋਜ਼ ਕਿੰਨੀਆਂ ਹੀ ਅਰਦਾਸਾਂ ਕਰਦੇ ਹਾਂ, ਕਿੰਨਾ ਕੁਝ ਮੰਗਦੇ ਹਾਂ ਪਰਮਾਤਮਾ ਤੋਂ। ਹੁਣ ਮਹਾਰਾਜ ਮੁੱਖੋਂ ਫਰਮਾਉਂਦੇ ਹਨ ਕਿ ਲੋਕ ਰੱਬ ਤੋਂ ਦਾਤਾਂ ਮੰਗਦੇ ਹਨ ਹਰ ਰੋਜ਼ ਭਾਈ। ਮਹਾਰਾਜ ਕਹਿੰਦੇ ਹਨ ਕਿ ਲੋਕ ਸੰਸਾਰਿਕ ਚੀਜ਼ਾਂ ਜੋ ਮੰਗਦੇ ਹਨ, ਉਹਨਾਂ ਦਾ ਨਾਸ਼ ਹੋਣ ਲੱਗਿਆਂ ਪਲ ਵੀ ਨਹੀਂ ਲੱਗਦਾ। ਤੇ ਮਹਾਰਾਜ ਕਹਿੰਦੇ ਹਨ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਮੰਗਣਾ ਝੂਠਾ ਹੈ। ਫਿਰ ਮਹਾਰਾਜ ਨੇ ਆਪਣੀ ਇੱਥੇ ਸਿੱਖ ਸੰਗਤ ਨੂੰ ਇੱਕ ਪੁਰਾਤਨ ਸਾਖੀ ਸੁਣਾਈ ਹਿੰਦੂ ਵੀਰਾਂ ਦੀ, ਸਨਾਤਨ ਵੀਰਾਂ ਦੀ, ਜਿਸ ਵਿੱਚ ਇੱਕ ਪੰਡਤ ਹਰ ਰੋਜ਼ ਸ਼ਿਵ ਜੀ ਦੇ ਮੰਦਿਰ ਵਿੱਚ ਪੂਜਾ ਕਰਨ ਜਾਇਆ ਕਰਦਾ ਸੀ। ਇਸੇ ਤਰ੍ਹਾਂ ਹੀ ਉਸ ਪੰਡਤ ਦੀ ਰੀਸ ਦੇ ਨਾਲ ਇੱਕ ਜਲਾਹਾ ਵੀ ਉੱਥੇ ਜਾਣ ਲੱਗਾ। ਪਰ ਜੋ ਪੁਜਾਰੀ ਪੂਜਾ ਕਰਦਾ ਸੀ, ਉਸ ਦਾ ਆਪਣਾ ਢੰਗ ਸੀ, ਉਹ ਉਹਨਾਂ ਦੇ ਦੀਵੇ ਬਾਲਿਆ ਕਰਦਾ ਸੀ, ਆਰਤੀ ਕਰਿਆ ਕਰਦਾ ਸੀ। ਪਰ ਜੋ ਇਹ ਜਲਾਹਾ ਜਾਇਆ ਕਰਦਾ ਸੀ, ਇਹ ਸ਼ਿਵ ਜੀ ਦੇ ਮੰਦਿਰ ਵਿੱਚ ਇੱਟ ਮਾਰ ਕੇ ਆਇਆ ਕਰਦਾ ਸੀ। ਪਰ ਇਹ ਰੱਬ ਦੀ ਕਰਨੀ ਸੀ। ਇੱਕ ਵਾਰ ਕੀ ਹੋਇਆ ਕਿ ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗੀ, ਤੂਫਾਨ ਆਉਣ ਲੱਗਾ, ਜਿਸ ਦੇ ਕਾਰਨ ਪੰਡਤ ਸ਼ਿਵ ਜੀ ਦੇ ਮੰਦਿਰ ਵਿੱਚ ਪੂਜਾ ਅਰਚਨਾ ਕਰਨ ਲਈ ਨਾ ਪਹੁੰਚ ਸਕਿਆ। ਪਰ ਜੋ ਜਲਾਹਾ ਸੀ, ਉਹ ਹਰ ਰੋਜ਼ ਦੀ ਤਰ੍ਹਾਂ ਆਪਣੇ ਨਿਯਮ ਦਾ ਪਾਬੰਦ ਸੀ ਤੇ ਆਪਣਾ ਨਿਤਨੇਮ ਨਿਭਾਉਣ ਦੀ ਤਰ੍ਹਾਂ ਸ਼ਿਵ ਜੀ ਜੀ ਦੇ ਮੰਦਿਰ ਵਿੱਚ ਜਾਂਦਾ ਹੈ ਤੇ ਉੱਥੇ ਇੱਟ ਮਾਰਦਾ ਹੈ ਜਾ ਕੇ। ਇਹ ਗੱਲ ਨੂੰ ਦੇਖ ਕੇ ਹੁਣ ਸ਼ਿਵ ਜੀ ਭਗਵਾਨ ਉਸ ਜਲਾਹੇ ਤੋਂ ਨਾਰਾਜ਼ ਨਹੀਂ ਹੋਏ, ਗੁੱਸੇ ਵਿੱਚ ਨਹੀਂ ਆਏ, ਬਲਕਿ ਮੰਦਿਰ ਦੇ ਵਿੱਚੋਂ ਇੱਕ ਆਵਾਜ਼ ਆਈ ਤੇ ਕਿਹਾ ਕਿ ਤੂੰ ਭਾਈ ਆਪਣਾ ਨਿਤਨੇਮ ਨਹੀਂ ਤੋੜਿਆ, ਭਾਵੇਂ ਸਾਡੇ ਤੂੰ ਇੱਟ ਹੀ ਮਾਰ ਕੇ ਜਾਨਾ, ਅਸੀਂ ਤੇਰੇ ਨਿਤਨੇਮ ਤੋਂ ਖੁਸ਼ ਹਾਂ, ਮੰਗ ਜੋ ਤੂੰ ਵਰ ਮੰਗਣਾ ਗਾ। ਫਿਰ ਜਲਾਹੇ ਨੇ ਸੋਚਿਆ ਕਿ ਜੇ ਮੇਰੇ ਅੰਗ ਦੁੱਗਣੇ ਹੋ ਜਾਣਗੇ ਤਾਂ ਮੈਂ ਦੁੱਗਣੀ ਕਿਰਤ ਕਰਾਂਗਾ, ਦੁੱਗਣਾ ਜ਼ਿਆਦਾ ਕੰਮ ਕਰਾਂਗਾ ਤੇ ਓਨਾ ਹੀ ਜ਼ਿਆਦਾ ਲਾਭ ਹੋਵੇਗਾ। ਫਿਰ ਉਸਨੇ ਸ਼ਿਵ ਜੀ ਭਗਵਾਨ ਤੋਂ ਵਰ ਮੰਗਿਆ ਕਿ ਮੇਰੀਆਂ ਦੋ ਬਾਹਾਂ ਹੋਰ ਕਰ ਦਿਓ, ਦੋ ਲੱਤਾਂ ਹੋਰ ਕਰ ਦਿਓ ਤੇ ਦੋ ਮੂੰਹ ਕਰ ਦਿਓ। ਤੇ ਸ਼ਿਵ ਜੀ ਭਗਵਾਨ ਨੂੰ ਇਹ ਵਰ ਬਾਰੇ ਦੱਸਿਆ ਤਾਂ ਮਹਾਰਾਜ ਸ਼ਿਵ ਜੀ ਭਗਵਾਨ ਨੇ ਉਸ ਨੂੰ ਇਹ ਵਰ ਦੇ ਦਿੱਤਾ। ਜਦੋਂ ਇਹ ਵਰ ਲੈ ਕੇ ਉਹ ਪਿੰਡ ਵੱਲ ਪੁੱਜਾ ਤਾਂ ਲੋਕਾਂ ਨੇ ਦੇਖਿਆ ਕਿ ਆਹ ਕੀ, ਆਹ ਕੀ ਬਲਾ ਤੁਰੀ ਆਉਂਦੀ ਆ, ਕਿਉਂਕਿ ਹੁਣ ਸ਼ਿਵ ਜੀ ਭਗਵਾਨ ਨੇ ਤਾਂ ਉਸ ਨੂੰ ਵਰ ਦੇ ਦਿੱਤਾ ਸੀ। ਪਰ ਉਹ ਉਸ ਦੀ ਮੂਰਖਤਾ ਨੂੰ ਵੇਖ ਕੇ ਵੀ ਸ਼ਿਵ ਜੀ ਭਗਵਾਨ ਨੇ ਉਸ ਉੱਪਰ ਕਿਰਪਾ ਕਰ ਦਿੱਤੀ। ਤੇ ਜਦੋਂ ਲੋਕ ਇੰਨਾ ਜ਼ਿਆਦਾ ਡਰ ਗਏ, ਘਬਰਾ ਗਏ, ਤਾਂ ਉਹਨਾਂ ਲੋਕਾਂ ਨੇ ਉਸ ਜਲਾਹੇ ਨੂੰ ਇੱਟਾਂ ਦੇ ਨਾਲ ਮਾਰ-ਮਾਰ ਕੇ ਮਾਰ ਦਿੱਤਾ। ਹੁਣ ਇੱਥੇ ਇਹ ਕਹਿ ਸਕਦੇ ਹਾਂ ਕਿ ਜਲਾਹੇ ਨੂੰ ਜੋ ਉਸ ਦਾ ਵਰ ਸੀ, ਉਹ ਇੱਟਾਂ ਦੇ ਰਾਹੀਂ ਮਿਲਿਆ। ਇਸ ਕਰਕੇ ਮਹਾਰਾਜ ਕਹਿੰਦੇ ਕਿ ਭਾਈ ਝੂਠਾ ਮੰਗਣ ਵਾਲੇ ਨੂੰ ਮਰਨ ਲਈ ਕੋਈ ਜ਼ਿਆਦਾ ਦੇਰ ਨਹੀਂ ਲੱਗਦੀ। ਤੇ ਜਦੋਂ ਵੀ ਆਪਾਂ ਕਦੇ ਵੀ ਪਰਮਾਤਮਾ ਦੇ ਅਕਾਲ ਪੁਰਖ ਦੇ ਦਰ ਤੇ ਜਾਣਾ ਹੈ, ਦੁਨਿਆਵੀ ਚੀਜ਼ਾਂ ਦੀ ਥਾਂ ਉਸ ਅਕਾਲ ਪੁਰਖ ਨੂੰ ਹੀ ਮੰਗ ਲੈਣਾ ਚਾਹੀਦਾ ਹੈ, ਉਸ ਦਾ ਹੀ ਨਾਮ, ਉਸ ਦਾ ਹੀ ਸਿਮਰਨ ਮੰਗਣਾ ਚਾਹੀਦਾ ਹੈ। ਇੱਥੇ ਬਹੁਤ ਸੋਹਣੀਆਂ ਪੰਕਤੀਆਂ ਵੀ ਆਉਂਦੀਆਂ ਹਨ, ਜਿਸ ਵਿੱਚ ਲਿਖਿਆ ਹੈ ਕਿ ਝੂਠਾ ਮੰਗਣ ਜੇ ਕੋਈ ਮੰਗੈ, ਉਸ ਕੋ ਮਰਤੈ ਘੜੀ ਨਾ ਲਾਗੈ। ਹੁਣ ਮਹਾਰਾਜ ਦੇ ਦਸਮ ਗ੍ਰੰਥ ਵਿੱਚ ਵੀ ਇੱਕ ਸਾਖੀ ਆਉਂਦੀ ਆ, ਜਿਸ ਵਿੱਚ ਭਸਮਾਸੁਰ ਨਾਂ ਦੇ ਦੈਂਤ ਨੇ ਸ਼ਿਵ ਜੀ ਭਗਵਾਨ ਨੂੰ ਆਪਣੀ ਤਪੱਸਿਆ ਦੇ ਨਾਲ ਖੁਸ਼ ਕਰ ਲਿਆ ਸੀ। ਤੇ ਜਦੋਂ ਸ਼ਿਵਜੀ ਭਗਵਾਨ ਨੇ ਉਸ ਦੈਂਤ ਨੂੰ ਕਿਹਾ ਸੀ ਵਰ ਮੰਗਣ ਲਈ, ਤਾਂ ਉਸ ਨੇ ਵਰ ਮੰਗਿਆ ਸੀ ਕਿ ਮੈਂ ਆਪਣੇ ਹੱਥ ਦਾ ਕੜਾ ਜਿਸ ਦੇ ਵੀ ਸਿਰ ਉੱਪਰ ਲਗਾਵਾਂ, ਉਹ ਉੱਥੇ ਹੀ ਭਸਮ ਹੋ ਜਾਵੇ। ਇਸੇ ਕਰਕੇ ਹੀ ਇਸ ਦੈਂਤ ਦਾ ਨਾਂ ਪਿਆ ਸੀ ਭਸਮਾਸੁਰ। ਹੁਣ ਜਦੋਂ ਭਸਮਾਸੁਰ ਨੇ ਸ਼ਿਵਜੀ ਭਗਵਾਨ ਤੋਂ ਇਹ ਵਰ ਲੈ ਲਿਆ, ਤਾਂ ਉਸ ਦੀ ਮਾੜੀ ਬਿਰਤੀ ਵਿੱਚੋਂ, ਮਾੜੀ ਅਕਲ ਵਿੱਚੋਂ ਇੱਕ ਗੱਲ ਆਈ। ਜਦੋਂ ਉਸਨੇ ਪਾਰਬਤੀ ਮਾਤਾ ਨੂੰ ਦੇਖਿਆ, ਪਾਰਬਤੀ ਮਾਤਾ ਜੀ ਬਹੁਤ ਜ਼ਿਆਦਾ ਸੁੰਦਰ ਸਨ, ਤੇ ਉਸਨੇ ਸੋਚਿਆ ਕਿ ਜੇਕਰ ਮੈਂ ਸ਼ਿਵਜੀ ਭਗਵਾਨ ਨੂੰ ਹੀ ਭਸਮ ਕਰ ਦੇਵਾਂ ਤਾਂ ਪਾਰਬਤੀ ਮਾਤਾ ਦਾ ਮੈਂ ਮਾਲਕ ਬਣ ਜਾਵਾਂਗਾ। ਤੇ ਸ਼ਿਵਜੀ ਭਗਵਾਨ ਹੁਣ ਜਾਣੀ ਜਾਣ ਸਨ, ਉਹਨਾਂ ਨੇ ਵੀ ਭਸਮਾਸੁਰ ਦੇ ਮਨ ਦੀ ਗੱਲ ਪੜ੍ਹ ਲਈ ਤੇ ਜੋ ਕੇਦਾਰਨਾਥ ਤੀਰਥ ਵਾਲੀ ਜਗ੍ਹਾ ਹੈ, ਉਧਰ ਨੂੰ ਦੌੜ ਕੇ ਉੱਥੇ ਜਾ ਕੇ ਆਪਣੇ ਆਪ ਨੂੰ ਇੱਕ ਝੋਟੇ ਦੇ ਰੂਪ ਵਿੱਚ ਬਦਲ ਲਿਆ ਸ਼ਿਵਜੀ ਭਗਵਾਨ ਨੇ। ਫੇਰ ਸ਼ਿਵਜੀ ਭਗਵਾਨ ਨੇ ਆਪਣਾ ਸਿਰ ਉੱਥੇ ਪਹਾੜ ਵਿੱਚ ਦੇ ਕੇ ਖੜ੍ਹਾ ਹੋ ਗਏ ਤੇ ਸ਼ਿਵਜੀ ਭਗਵਾਨ ਨੂੰ ਬਚਾਉਣ ਦੇ ਲਈ ਫਿਰ ਵਿਸ਼ਨੂੰ ਮਹਾਰਾਜ ਨੇ ਮਾਤਾ ਪਾਰਵਤੀ ਜੀ ਦਾ ਰੂਪ ਲੈਤਾ ਤੇ ਭਸਮਾਸੁਰ ਦੇ ਕੋਲ ਗਏ ਤੇ ਉਹਨਾਂ ਨੂੰ ਜਾ ਕੇ ਕਿਹਾ ਕਿ ਤੂੰ ਇਸ ਕੜੇ ਨੂੰ ਆਪਣੇ ਸਿਰ ਉੱਪਰ ਰੱਖ ਕੇ ਤਾਂ ਦੇਖ, ਇਹ ਵਰ ਕੰਮ ਨਹੀਂ ਕਰਦਾ। ਤੇ ਵਿਸ਼ਨੂੰ ਭਗਵਾਨ ਨੇ ਕਿਹਾ ਕਿ ਤੈਨੂੰ ਝੂਠਾ ਵਰ ਦਿੱਤਾ ਸ਼ਿਵ ਨੇ, ਇਹ ਤੈਨੂੰ ਝੂਠਾ ਵਰ ਦਿੱਤਾ ਗਾ। ਤੇ ਜਦੋਂ ਭਸਮਾਸੁਰ ਨੇ ਆਪਣੇ ਸਿਰ ਉੱਪਰ ਉਹ ਕੜਾ ਲਗਾਇਆ ਤਾਂ ਉੱਥੇ ਹੀ ਉਹ ਭਸਮ ਹੋ ਗਿਆ। ਇਸੇ ਤਰ੍ਹਾਂ ਹੀ ਇੱਕ ਹੋਰ ਇਤਿਹਾਸ ਵਿੱਚ ਉਦਾਹਰਨ ਮਿਲਦੀ ਹੈ, ਜੋ ਮਹਾਰਾਜ ਨੇ ਆਪਣੀ ਸਿੱਖ ਸੰਗਤ ਨੂੰ ਦੱਸੀ ਸੀ ਕਿ ਇੱਕ ਹਰਨਾਸ਼ਕ ਸੀ ਜਿਸ ਨੇ ਇਹ ਤਰ੍ਹਾਂ ਦਾ ਹੀ ਵਰ ਮੰਗਿਆ ਸੀ, ਝੂਠਾ ਵਰ, ਜਿਸ ਨੇ ਕਿਹਾ ਸੀ ਕਿ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਛਾਵੇਂ ਮਰਾਂ, ਨਾ ਮੈਂ ਧੁੱਪੇ ਮਰਾਂ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਨੂੰ ਮਰਾਂ ਅਤੇ ਨਾ ਹੀ ਮੈਂ ਕਿਸੇ ਹਥਿਆਰ ਨਾਲ ਮਰਾਂ। ਤੇ ਜਦੋਂ ਉਹਨਾਂ ਨੂੰ ਮਾਰਨ ਦੀ ਵਾਰੀ ਆਈ ਸੀ, ਉਸ ਦਾ ਅੰਤ ਆਇਆ ਸੀ, ਤਾਂ ਨਰ ਸਿੰਘ ਨੇ ਉਸ ਨੂੰ ਦੇਲੀ ਦੇ ਵਿਚਾਲੇ ਰੱਖ ਕੇ ਉਦੋਂ ਉਸ ਨੂੰ ਕਿਹਾ ਸੀ ਕਿ ਹੁਣ ਦੇਖ ਲੈ, ਨਾ ਤੂੰ ਅੰਦਰ ਹੈ, ਨਾ ਤੂੰ ਬਾਹਰ ਹੈ, ਨਾ ਤੂੰ ਛਾਵੇਂ ਹੈ, ਨਾ ਤੂੰ ਧੁੱਪੇ ਹੈ ਅਤੇ ਨਾ ਹੀ ਹੁਣ ਦਿਨ ਹੈ ਤੇ ਨਾ ਹੀ ਹੁਣ ਰਾਤ ਹੈ ਤੇ ਨਾ ਮੈਂ ਤੈਨੂੰ ਕਿਸੇ ਹਥਿਆਰ ਨਾਲ ਮਾਰਾਂਗਾ। ਬਲਕਿ ਉਹਨਾਂ ਨੇ ਆਪਣੇ ਨਹੁੰਆਂ ਨਾਲ ਉਸ ਨੂੰ ਵਿਚਾਲਿਓਂ ਚੀਰ ਦਿੱਤਾ ਸੀ। ਤੇ ਇਸੇ ਤਰ੍ਹਾਂ ਫਿਰ ਮਹਾਰਾਜ ਕਹਿੰਦੇ ਸਨ ਕਿ ਭਾਈ ਇਹ ਸਾਰੇ ਝੂਠੇ ਮੰਗਣ ਹੈ, ਜੋ ਮੰਗਣ ਤੋਂ ਬਾਅਦ ਆਪਾਂ ਨੂੰ ਮਿਲ ਵੀ ਜਾਂਦੇ ਹਨ, ਪਰ ਫਿਰ ਖਤਮ ਹੋਣ ਲੱਗਿਆਂ ਛਿਣ ਵੀ ਨਹੀਂ ਲੱਗਦਾ, ਪਲ ਵੀ ਨਹੀਂ ਲੱਗਦਾ। ਜੇ ਕੁਝ ਮੰਗਣਾ ਹੀ ਹੈ ਤਾਂ ਉਸ ਅਕਾਲ ਪੁਰਖ ਨੂੰ ਹੀ ਅਕਾਲ ਪੁਰਖ ਤੋਂ ਮੰਗ ਲਵੋ, ਜਿਸ ਦੇ ਨਾਲ ਵਿਅਕਤੀ ਦੀ ਪਰਮਗਤ ਹੋ ਜਾਂਦੀ ਹੈ, ਉਹ ਭਵ ਸਾਗਰ ਤੋਂ ਤਰ ਜਾਂਦਾ ਗਾ। ਇਸੇ ਤਰ੍ਹਾਂ ਹੀ ਹੁਣ ਆਪਾਂ ਵੀ ਦੁਨਿਆਵੀ ਲੋਕ ਦੁਨਿਆਵੀ ਚੀਜ਼ਾਂ ਮੰਗੀ ਜਾਂਦੇ ਹਾਂ ਤੇ ਜਦੋਂ ਆਪਾਂ ਨੂੰ ਇਹਨਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਉਹਨਾਂ ਦੇ ਸੁੱਖ ਵਿੱਚ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਭੁੱਲ ਜਾਂਦੇ ਹਾਂ। ਜਿਵੇਂ ਭਸਮਾਸੁਰ ਨੇ ਵਰ ਲੈਤਾ ਸ਼ਿਵਜੀ ਭਗਵਾਨ ਤੋਂ ਤੇ ਉਹਨਾਂ ਨੂੰ ਹੀ ਭੁੱਲ ਗਿਆ। ਤੇ ਇਸੇ ਤਰ੍ਹਾਂ ਹੀ ਅੱਜ ਦਾ ਮਨੁੱਖ ਹੈ ਕਲਯੁੱਗ ਦਾ, ਉਹ ਵੀ ਇੱਕ ਦੈਂਤ ਦੀ ਤਰ੍ਹਾਂ ਹੀ ਬਣਿਆ ਹੋਇਆ ਹੈ। ਉਹ ਅਕਾਲ ਪੁਰਖ ਤੋਂ ਹਰ ਆਪਣੇ ਸੁੱਖ ਦੀ ਚੀਜ਼ ਤਾਂ ਮੰਗ ਲੈਂਦਾ ਹੈ, ਪਰ ਉਸ ਅਕਾਲ ਪੁਰਖ ਨੂੰ ਮੰਗਣਾ ਹੀ ਭੁੱਲ ਜਾਂਦਾ ਹੈ। ਤੇ ਜਦੋਂ ਉਸ ਨੂੰ ਉਹ ਸੁੱਖ, ਸ਼ਾਂਤੀ, ਸਮਰਿੱਧੀ ਪ੍ਰਾਪਤ ਹੋ ਜਾਂਦੀ ਹੈ, ਫਿਰ ਉਹ ਅਕਾਲ ਪੁਰਖ ਨੂੰ ਵੀ ਭੁੱਲ ਜਾਂਦਾ ਹੈ। ਤੇ ਇਸੇ ਤਰ੍ਹਾਂ ਫਿਰ ਮਹਾਰਾਜ ਨੇ ਉਸ ਦੀਵਾਨ ਵਿੱਚ ਹਾਜ਼ਰੀ ਭਰੀ ਤੇ ਸਿੱਖ ਸੰਗਤ ਨੇ ਕਿਹਾ ਕਿ ਅਕਾਲ ਪੁਰਖ ਮਹਾਰਾਜ, ਤੁਹਾਡੀ ਮਹਿਮਾ ਤੁਸੀਂ ਹੀ ਜਾਣਦੇ ਹੋ। ਤੇ ਇਸੇ ਤਰ੍ਹਾਂ ਫਿਰ ਸੌ ਸਾਖੀ ਵਿੱਚੋਂ ਮਹਾਰਾਜ ਨੇ ਕੁਝ ਉਦਾਹਰਨਾਂ ਦੇ ਕੇ ਆਪਣੀ ਸਿੱਖ ਸੰਗਤ ਨੂੰ ਸਰੋਤਿਆਂ ਬਾਰੇ ਦੱਸਿਆ ਤੇ ਝੂਠੇ ਵਰਾਂ ਬਾਰੇ ਵੀ ਦੱਸਿਆ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਸੌ ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਪਿਆਰੀ ਕਥਾ ਦਾ। ਕਥਾ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।